ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਅੱਜ ਦਾਸ ਸੰਤ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹਨਾਂ ਦੇ ਜੀਵਨ ਦਰਸ਼ਨਾਂ ਦੀ ਇੱਕ ਤਿਲਕੂ ਜੋ ਵਿਚਾਰ ਵਾ, ਦਾਸ ਆਪ ਸਾਰੀਆਂ ਸੰਗਤਾਂ ਨਾਲ ਸਾਂਝਾ ਕਰਦਾ ਹੈਗਾ। ਦੇਖੋ, ਇਸ ਸੰਸਾਰ ਦੇ ਭਲੇ ਦੇ ਵਾਸਤੇ ਦੋ ਤਰ੍ਹਾਂ ਦੇ ਮਹਾਂਪੁਰਖ ਹੁੰਦੇ ਆ। ਇੱਕ ਤਾਂ ਮਹਾਂਪੁਰਖ ਉਹ ਹੁੰਦੇ ਆ ਜਿਹੜੇ ਆਪਣੀ ਗੁਰੂ ਕਿਰਪਾ ਦੇ ਨਾਲ ਮਿਹਨਤ ਕਰਕੇ, ਨਾਮ ਜਪ ਕੇ, ਸੇਵਾ ਕਰਕੇ ਵਾਹਿਗੁਰੂ ਜੀ ਦੀ ਪ੍ਰਸੰਨਤਾ ਹਾਸਲ ਕਰਦੇ ਆ ਤੇ ਇੱਕ ਐਸੇ ਮੁਕਾਮ ਤੇ ਪਹੁੰਚਦੇ ਆ ਜਿਸ ਅਵਸਥਾ ਨੂੰ ਸੰਤ ਆਖਦੇ ਆ। ਔਰ ਸੰਤ ਅਵਸਥਾ ਐਸੀ ਆ ਜਿਸ ਦੇ ਵਿੱਚ ਸਾਨੂੰ ਇਹ ਝਲਕ ਮਿਲਦੀ ਆ ਕਿ ਇਹ ਜਿਹੜਾ ਪੁਰਖ ਹੈ, ਉਹ ਪਰਮੇਸ਼ਰ ਦੇ ਨਾਲ ਇੱਕ ਸੁਰ ਹੋਇਆ ਹੈ, ਉਹਦੀ ਪ੍ਰਸੰਨਤਾ ਹਾਸਲ ਕਰ ਬੈਠਾ ਹੈਗਾ, ਉਹਦੇ ਉੱਤੇ ਉਸ ਅਕਾਲ ਪੁਰਖ ਦੀ ਕਿਰਪਾ ਹੈ। ਤੇ ਦੂਸਰੇ ਜਿਹੜੇ ਮਹਾਂਪੁਰਖ ਹੁੰਦੇ ਆ, ਉਹ ਹੁੰਦੇ ਆ ਦਰਗਾਹੀ ਸੰਤ। ਦੇਖੋ, ਜਿਹੜੇ ਦਰਗਾਹੀ ਸੰਤ ਹੁੰਦੇ ਆ ਇਸ ਸੰਸਾਰ ਦੇ ਵਿੱਚ, ਉਹ ਧੁਰੋਂ ਹੀ ਪੂਰੇ ਹੁੰਦੇ ਆ। ਉਹਨਾਂ ਦੀਆਂ ਜੋ ਪੁਰਾਤਨ ਸਮਿਆਂ ਦੇ ਵਿੱਚ ਪਰਮੇਸ਼ਰ ਦੇ ਪ੍ਰਤੀ ਜੋ ਮਿਹਨਤ ਮੁਸ਼ੱਕਤਾਂ ਕੀਤੀਆਂ ਹੁੰਦੀਆਂ, ਉਹ ਪਹਿਲਾਂ ਧੁਰ ਤੋਂ ਹੀ ਪੂਰੀਆਂ ਹੁੰਦੀਆਂ, ਪਰ ਕਿਸੇ ਖਾਸ ਕਾਰਜ ਵਾਸਤੇ ਇਹ ਮਹਾਂਪੁਰਖਾਂ ਦੀ ਡਿਊਟੀ ਅਕਾਲ ਪੁਰਖ ਵੱਲੋਂ ਲੱਗਦੀ ਆ। ਤੇ ਇਹੋ ਜਿਹੇ ਜਿਹੜੇ ਮਹਾਂਪੁਰਖ ਆ, ਉਹ ਫਿਰ ਸੰਸਾਰ ਦੇ ਵਿੱਚ ਜਦ ਕਿਸੇ ਵਿਸ਼ੇਸ਼ ਕਾਰਜ ਵਾਸਤੇ ਆਉਂਦੇ ਆ ਤੇ ਉਹਨਾਂ ਦੇ ਦਰਸ਼ਨ ਵੀ ਬੜੇ ਵਡਮੁੱਲੇ ਹੁੰਦੇ ਆ। ਸੋ ਇਹੋ ਜਿਹੇ ਦਰਗਾਹੀ ਸੰਤਾਂ ਦੇ ਵਿੱਚੋਂ ਸੰਤ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਹੋਏ ਆ। ਦੇਖੋ, ਸੰਤ ਮਹਾਂਪੁਰਖ ਬਾਬਾ ਅਜੀਤ ਸਿੰਘ ਹੋਣਾਂ ਨੇ ਆਪਣੇ ਜੀਵਨ ਦੇ ਅੰਦਰ ਜਿੰਨੇ ਵੀ ਜੋ ਸੇਵਾ ਦੇ ਕਰਮ ਕੀਤੇ ਸੀ, ਉਹਨਾਂ ਦੇ ਵਿੱਚੋਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਸਾਰੇ ਸਕੂਲ ਬਣਾਏ, ਸੇਵਾਵਾਂ ਉਹਨਾਂ ਦੀਆਂ ਦੇਖੋ ਕਿੱਡੀਆਂ ਵਡਮੁੱਲੀਆਂ ਮਹਾਂਪੁਰਖਾਂ ਦੀਆਂ, ਨਾਲ ਕਿੰਨੇ ਗੁਰਦੁਆਰੇ ਸਾਹਿਬ ਬਣਾਏ। ਔਰ ਇੱਥੋਂ ਤੱਕ ਕਲਯੁਗੀ ਜੀਵਾਂ ਦੇ ਭਲੇ ਦੇ ਵਾਸਤੇ ਮਹਾਂਪੁਰਖਾਂ ਨੇ ਦਿਨ ਰਾਤ ਇੱਕ ਕੀਤਾ ਹੈ। ਪਰ ਇੰਨਾ ਹੋਣ ਦੇ ਬਾਵਜੂਦ ਵੀ ਮਹਾਂਪੁਰਖਾਂ ਦਾ ਜਿਹੜੀ ਨਿਮਰਤਾ ਹੈ ਨਾ, ਉਹ ਅੰਦਰ ਅਥਾਹ ਸਮੁੰਦਰ ਦੀ ਗਹਿਰਾਈ ਵਰਗੀ ਆ। ਸੰਤ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਦਰਗਾਹੀ ਮਹਾਂਪੁਰਖ, ਉਹਨਾਂ ਬਾਰੇ ਬੜਾ ਇਹ ਗੱਲ ਮਸ਼ਹੂਰ ਆ ਕਿ ਇਹੋ ਜਿਹੇ ਜਿਹੜੇ ਮਹਾਂਪੁਰਖ ਹੁੰਦੇ ਆ, ਜਿਨ੍ਹਾਂ ਦੇ ਦਰਸ਼ਨ ਜਿਹੜੇ ਆ ਸ਼ਿਵ ਜੀ ਵੀ ਲੱਭਦੇ ਹੈ, ਉਹਨਾਂ ਦੇ ਦਰਸ਼ਨ ਜਿਨ੍ਹਾਂ ਸੰਗਤਾਂ ਨੇ ਕੀਤੇ ਆ, ਉਹਨਾਂ ਦੇ ਜੀਵਨ ਤਾਂ ਧੰਨ ਹੋ ਗਏ ਆ। ਇੱਕ ਵਾਰ ਦੱਸਦੇ ਕਿ ਸੰਤ ਸੁੱਚਾ ਸਿੰਘ ਜੀ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਸੰਤ ਮਹਾਂਪੁਰਖ ਬਾਬਾ ਅਤਰ ਸਿੰਘ ਜੀ, ਬਾਬਾ ਜਵਾਲਾ ਸਿੰਘ ਜੀ ਤੇ ਹੋਰ ਵੀ ਅਨੇਕਾਂ ਮਹਾਂਪੁਰਖਾਂ ਦੀ ਸੰਗਤ ਕੀਤੀ, ਉਹਨਾਂ ਦੀ ਸੇਵਾ ਕੀਤੀ ਸੀ। ਉਹਨਾਂ ਦੀ ਆਪਣੀ ਰਸਨਾ ਤੋਂ ਹੈ, ਉਹ ਦੱਸਦੇ ਸੀਗੇ ਕਿ ਇੱਕ ਵਾਰ ਹਨਾ ਅਸੀਂ ਕਹਿੰਦੇ ਮਹਾਂਪੁਰਖਾਂ ਨੂੰ ਪੁੱਛਿਆ ਕਿ ਮਹਾਂਪੁਰਖੋ, ਸੇਵਾ ਤਾਂ ਅਸੀਂ ਬੜੀ ਕੀਤੀ ਆ, ਬਹੁਤ ਸਾਰੇ ਮਹਾਂਪੁਰਖ ਦੇਖਦੇ ਆ, ਪਰ ਸਾਨੂੰ ਕਿਸੇ ਦਰਗਾਹੀ ਮਹਾਂਪੁਰਖਾਂ ਦੇ ਦਰਸ਼ਨ ਕਰਾਓ। ਸੰਤ ਸੁੱਚਾ ਸਿੰਘ ਜੀ ਕਹਿਣ ਲੱਗੇ ਕਿ ਜਦੋਂ ਅਸੀਂ ਮਹਾਂਪੁਰਖਾਂ ਦੇ ਅੱਗੇ ਤਰਲਾ ਕੀਤਾ ਤੇ ਬਾਬਾ ਜੀ ਕਹਿਣ ਲੱਗੇ, ਅੱਛਾ, ਕਹਿਣ ਲੱਗੇ, ਕਹਿੰਦੇ ਭਾਈ ਜਿਹੜੇ ਦਰਗਾਹੀ ਮਹਾਂਪੁਰਖ ਆ ਨਾ, ਪਹਿਲੀ ਗੱਲ ਤੇ ਇਹ ਆ ਕਿ ਇਹਨਾਂ ਦੇ ਦਰਸ਼ਨ ਵੱਡੇ ਭਾਗਾਂ ਨਾਲ ਹੁੰਦੇ ਆ। ਦੂਸਰੀ ਗੱਲ ਇਹ ਕਿ ਅਗਰ ਇਹਨਾਂ ਦੇ ਦਰਸ਼ਨ ਹੋ ਵੀ ਜਾਣ, ਪਰ ਇਹਨਾਂ ਨੂੰ ਸਮਝਣਾ ਬੜਾ ਮੁਸ਼ਕਲ ਹੁੰਦਾ ਹੈ, ਕਿਉਂਕਿ ਦਰਗਾਹੀ ਮਹਾਂਪੁਰਖ ਆਪਣੇ ਆਪ ਨੂੰ ਛੁਪਾਉਣ ਦੇ ਵਿੱਚ ਪੂਰਾ ਜ਼ੋਰ ਲਾ ਦਿੰਦੇ ਆ।
ਉਹਨਾਂ ਦਾ ਜਿੰਨਾ ਵੀ ਜ਼ੋਰ ਲੱਗਦਾ, ਉਹ ਸੇਵਾਵਾਂ 'ਚ ਨਹੀਂ ਲੱਗਦਾ, ਉਹਨਾਂ ਦਾ ਜ਼ੋਰ ਆਪਣੇ ਆਪ ਨੂੰ ਛੁਪਾਉਣ ਦੇ ਵਿੱਚ ਲੱਗਦਾ ਹੈ। ਇਹ ਕਹਿੰਦੇ ਉਹਨਾਂ ਦੀ ਨਿਸ਼ਾਨੀ ਹੁੰਦੀ ਆ। ਕਹਿੰਦੇ ਅਸੀਂ ਕਿਹਾ, ਮਹਾਂਪੁਰਖੋ, ਦੇਖੋ ਕਿੰਨੀ ਸੇਵਾ ਕੀਤੀ। ਬਾਬਾ ਸੁੱਚਾ ਸਿੰਘ ਜੀ ਕਹਿਣ ਲੱਗੇ, ਤੁਸੀਂ ਕਿਰਪਾ ਕਰੋ, ਸਾਨੂੰ ਦਰਗਾਹੀ ਸੰਤ ਦੇ ਦਰਸ਼ਨ ਕਰਾਓ, ਸਾਡੇ ਜੀਵਨ ਦਾ ਮਨੋਰਥ ਤਾਂ ਹੋ ਜਾਵੇ ਪੂਰਾ, ਫਿਰ ਅਸੀਂ ਆਪਣਾ ਜੀਵਨ ਸਫਲਾ ਮੰਨਾਂਗੇ। ਕਹਿੰਦੇ ਜਦੋਂ ਅਸੀਂ ਇਸ ਤਰ੍ਹਾਂ ਜਿਹੜੇ ਸੀ ਉਹ ਬਚਨ ਕੀਤੇ, ਤਾਂ ਫਿਰ ਕਹਿੰਦੇ ਵੀ ਉਸ ਟਾਈਮ ਸਾਨੂੰ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਚੰਗਾ ਫਿਰ ਤੂੰ ਇਸ ਤਰ੍ਹਾਂ ਕਰ, ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਚਲਿਆ ਜਾਈਂ। ਉੱਥੇ ਕਹਿੰਦੇ ਇੱਕ ਪਿੱਪਲ ਦੇ ਥੱਲੇ ਤੂੰ ਜਾ ਕੇ ਹਨਾ ਉੱਥੇ ਖੜ੍ਹਾ ਹੋ ਕੇ ਇੰਤਜ਼ਾਰ ਕਰੀਂ। ਉਸੇ ਹੀ ਪਿੱਪਲ ਦੇ ਥੱਲੇ ਇੱਕ ਸੰਤ ਮਹਾਂਪੁਰਖ ਹੋਣਗੇ ਤੇ ਉਹ ਸੰਤ ਮਹਾਂਪੁਰਖ ਜਿਹੜੇ ਹਨ ਉਹ ਦਰਗਾਹੀ ਸੰਤ ਹੋਣਗੇ। ਕਹਿੰਦੇ ਜਦੋਂ ਸਾਨੂੰ ਮਹਾਂਪੁਰਖਾਂ ਨੇ ਇਹ ਗੱਲ ਕਹੀ, ਅਸੀਂ ਕਹਿੰਦੇ ਹੈਰਾਨ ਹੋਏ, ਤਾਂ ਪਰ ਸਾਡੇ ਮਨ ਦੇ ਵਿੱਚ ਇਹ ਵੀ ਵਿਚਾਰ ਆਈ ਕਿ ਇਹਨਾਂ ਦਰਗਾਹੀ ਮਹਾਂਪੁਰਖਾਂ ਨੂੰ ਅਸੀਂ ਪਛਾਣਾਂਗੇ ਕਿਵੇਂ? ਫਿਰ ਕਹਿੰਦੇ ਅਸੀਂ ਮਹਾਂਪੁਰਖਾਂ ਦੇ ਅੱਗੇ ਤਰਲਾ ਕੀਤਾ ਕਿ ਮਹਾਂਪੁਰਖੋ, ਦੇਖੋ ਪਿੱਪਲ ਹੈ ਅਨੰਦਪੁਰ ਸਾਹਿਬ ਦੇ, ਤੇ ਉੱਥੇ ਪਿੱਪਲ ਦੇ ਥੱਲੇ ਆ ਕੇ ਬਹੁਤ ਸਾਰੀ ਸੰਗਤ ਬਹਿ ਜਾਂਦੀ ਆ। ਹੁਣ ਕਿਹੜੇ ਦਰਗਾਹੀ ਸੰਤ ਆ ਤੇ ਕਿਹੜੀ ਆਮ ਸੰਗਤ ਵਾ, ਇਸ ਦੀ ਅਸੀਂ ਪਛਾਣ ਕਿਵੇਂ ਕਰਾਂਗੇ? ਕਹਿੰਦੇ ਜਦੋਂ ਅਸੀਂ ਇਸ ਤਰ੍ਹਾਂ ਬਚਨ ਕੀਤਾ ਤਾਂ ਫਿਰ ਕਹਿੰਦੇ ਸਾਨੂੰ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਸੁੱਚਾ ਸਿਆਂ, ਕਿਉਂ ਫਿਕਰ ਕਰਦਾ, ਤੂੰ ਪਿੱਪਲ ਦੇ ਥੱਲੇ ਬੈਠ ਤਾਂ ਸਹੀ, ਜਦੋਂ ਤੂੰ ਬੈਠੂਗਾ ਉਹ ਮਹਾਂਪੁਰਖ ਤੇਰਾ ਨਾਮ ਲੈ ਕੇ ਤੈਨੂੰ ਬਾਜ ਮਾਰਨਗੇ, ਫਿਰ ਤੈਨੂੰ ਪਤਾ ਲੱਗ ਜਾਊਗਾ ਕਿ ਇਹ ਮਹਾਂਪੁਰਖ ਦਰਗਾਹੀ ਸੰਤ ਆ। ਜਦ ਇੰਨੀ ਗੱਲ ਹੋਈ, ਸੰਤ ਸੁੱਚਾ ਸਿੰਘ ਜੀ ਕਹਿਣ ਲੱਗੇ, ਅਸੀਂ ਬੜੇ ਖੁਸ਼ ਹੋਏ। ਕਹਿੰਦੇ ਸਾਡੇ ਦਿਨ ਰਾਤ ਅੰਦਰ ਇਹੀ ਤੜਫ ਲੱਗਣੀ ਕਿ ਕਦ ਹੋਲਾ ਮਹੱਲਾ ਆਵੇ ਤੇ ਕਦੋਂ ਅਸੀਂ ਦਰਗਾਹੀ ਮਹਾਂਪੁਰਖਾਂ ਦੇ ਦਰਸ਼ਨ ਕਰੀਏ। ਖੈਰ ਕਹਿੰਦੇ ਉਹ ਵੀ ਦਿਨ ਆ ਗਿਆ ਹੋਲੇ ਮਹੱਲੇ ਦਾ, ਅਸੀਂ ਪਹਿਲਾਂ ਹੀ ਚਲੇ ਗਏ ਤੇ ਉਸ ਪਿੱਪਲ ਦੇ ਥੱਲੇ ਕਹਿੰਦੇ ਜਾ ਕੇ ਅਸੀਂ ਖੜ੍ਹ ਜਾਣਾ। ਜਦ ਕਹਿੰਦੇ ਖੜ੍ਹ ਗਏ ਤੇ ਜਿੱਦਣ ਹੋਲੇ ਮਹੱਲੇ ਵਾਲਾ ਦਿਨ ਸੀਗਾ ਖਾਸ, ਕਹਿੰਦੇ ਅਸੀਂ ਪਿੱਪਲ ਦੇ ਥੱਲੇ ਖੜ੍ਹੇ, ਆਲੇ ਦੁਆਲੇ ਸੰਗਤ ਵੱਲ ਦੇਖੀ ਜਾਈਏ ਤੇ ਦੇਖਦੇ ਦੇਖਦੇ ਕਹਿੰਦੇ ਸਾਨੂੰ ਕੋਈ ਪਤਾ ਨਾ ਲੱਗੇ, ਪਰ ਕਹਿੰਦੇ ਅਸੀਂ ਕੀ ਦੇਖਿਆ, ਇੱਕ ਛੋਟਾ ਜਿਹਾ ਬੱਚਾ ਆਇਆ। ਉਸ ਬੱਚੇ ਦੀ ਕਹਿੰਦੇ ਪੱਗ ਵੀ ਇਸ ਤਰ੍ਹਾਂ ਬੰਨ੍ਹੀ ਸੀ ਜਿਵੇਂ ਬੜੀ ਢਿੱਲੜ ਜਿਹੀ ਹੋਵੇ। ਕਹਿੰਦੇ ਸਿੱਧੇ ਸਾਦੇ ਜਿਹੇ ਉਹਨੇ ਵਲ ਮਾਰੇ ਤੇ ਕਹਿੰਦੇ ਉੱਤੋਂ ਉਹਨੇ ਇੱਕ ਛੋਟਾ ਜਿਹਾ ਝੁੰਬ ਮਾਰਿਆ ਕੱਪੜੇ ਦਾ, ਤੇ ਕਹਿੰਦੇ ਉਹ ਬੱਚਾ ਆ ਕੇ ਹਨਾ ਉਸ ਪਿੱਪਲ ਦੇ ਥੜੇ ਤੇ ਬੈਠ ਗਿਆ। ਜਦੋਂ ਸੰਤ ਸੁੱਚਾ ਸਿੰਘ ਜੀ ਕਹਿੰਦੇ ਵੀ ਅਸੀਂ ਉਸ ਬੱਚੇ ਵੱਲ ਦੇਖਿਆ, ਅਸੀਂ ਕੀ ਸੋਚਿਆ, ਦਰਗਾਹੀ ਸੰਤ ਤਾਂ ਬਹੁਤ ਉੱਚੇ ਹੁੰਦੇ ਆ, ਉਹਨਾਂ ਨੇ ਤਾਂ ਬਹੁਤ ਵਧੀਆ ਕੱਪੜੇ ਪਾਏ ਆ ਤੇ ਉਹਨਾਂ ਦੇ ਚਿੱਟੇ ਵਸਤਰ ਹੋਣਗੇ, ਬੜਾ ਉੱਚਾ ਲੰਮਾ ਜਵਾਨ ਹੋਊਗਾ, ਚਿਹਰਾ ਪ੍ਰਕਾਸ਼ ਹੋਊਗਾ। ਅਸੀਂ ਕਹਿੰਦੇ ਇਸ ਤਰ੍ਹਾਂ ਜਿਹੜੇ ਸੀਗੇ ਉਹ ਬਾਹਰ ਦੇਖਦੇ ਰਹੇ, ਪਰ ਜਿਹੜਾ ਬੱਚਾ ਸੀਗਾ ਛੋਟਾ ਜਿਹਾ, ਕਹਿੰਦੇ ਝੁੰਬ ਮਾਰ ਕੇ ਤੇ ਪੱਗ ਵੀ ਕਹਿੰਦੇ ਇਸ ਤਰ੍ਹਾਂ ਹੀ ਬੰਨ੍ਹੀ ਸੀ ਤੇ ਕਹਿੰਦੇ ਥੋੜ੍ਹਾ ਜਿਹਾ ਕੱਪੜਾ ਹਲਕਾ ਲੈ ਕੇ ਸਾਡੇ ਕੋਲ ਬੈਠਾ, ਸਾਡੇ ਵੱਲ ਦੇਖਦਾ ਰਿਹਾ। ਅਸੀਂ ਕਹਿੰਦੇ ਉਸ ਬੱਚੇ ਵੱਲ ਕੋਈ ਧਿਆਨ ਨਹੀਂ ਦਿੱਤਾ। ਜਦ ਕਹਿੰਦੇ ਧਿਆਨ ਨਹੀਂ ਦਿੱਤਾ ਤੇ ਕਹਿੰਦੇ ਫਿਰ ਉਹ ਜਿਹੜਾ ਬੱਚਾ ਸੀਗਾ ਸਾਡੇ ਵੱਲ ਦੇਖ ਕੇ ਮੁਸਕਰਾ ਕੇ ਕਹਿੰਦੇ ਸਾਨੂੰ ਕਹਿਣ ਲੱਗਾ, ਸੁੱਚਾ ਸਿਆਂ, ਇੱਧਰ ਉੱਧਰ ਕੀ ਦੇਖੀ ਜਾਂਦੇ ਆ, ਇੱਥੇ ਤੁਸੀਂ ਬੈਠ ਜਾਓ। ਕਹਿੰਦੇ ਜਦੋਂ ਉਸ ਬੱਚੇ ਨੇ ਸਾਨੂੰ ਇੰਨੀ ਗੱਲ ਕਹੀ, ਬਸ ਫੇਰ ਕੀ ਸੀ, ਸੰਤ ਸੁੱਚਾ ਸਿੰਘ ਜੀ ਕਹਿੰਦੇ ਵੀ ਅਸੀਂ ਦੇਖਦੇ ਸਾਰ ਸੁਣਦੇ ਹੈਰਾਨ ਹੋ ਗਏ ਵੀ ਇਹ ਬੱਚਾ ਸਾਨੂੰ ਜਾਣਦਾ ਨਹੀਂ।
ਤੇ ਇਹ ਸਾਨੂੰ ਸੁੱਚਾ ਸਿੰਘ ਕਹਿ ਕੇ ਆਵਾਜ਼ ਕਿਵੇਂ ਮਾਰ ਰਿਹਾ ਹੈਗਾ? ਪਰ ਕਹਿੰਦੇ ਸਾਨੂੰ ਮਹਾਂਪੁਰਖਾਂ ਦੇ ਬਚਨ ਯਾਦ ਆਏ, ਭਾਈ ਇਹ ਦਰਗਾਹੀ ਸੰਤ ਜਦੋਂ ਤੁਹਾਨੂੰ ਦਰਸ਼ਨ ਦੇਣਗੇ ਹਨਾ, ਤੇ ਤੁਹਾਡਾ ਨਾਮ ਲੈ ਕੇ ਆਵਾਜ਼ ਮਾਰਨਗੇ, ਫਿਰ ਤੁਸੀਂ ਇਹਨਾਂ ਨੂੰ ਪਛਾਣ ਕਰਿਓ ਕਿ ਇਹ ਦਰਗਾਹੀ ਸੰਤ ਆ। ਫਿਰ ਸੰਤ ਸੁੱਚਾ ਸਿੰਘ ਜੀ ਕਹਿੰਦੇ ਅਸੀਂ ਉਸ ਬੱਚੇ ਦੇ ਪੈਰ ਫੜ ਲਏ ਸੀ। ਸੋ ਕਹਿਣ ਤੋਂ ਭਾਵ ਇਹ ਆ ਕਿ ਉਹ ਜਿਹੜੇ ਮਹਾਂਪੁਰਖ ਹਨ ਸੰਤ ਬਾਬਾ ਅਜੀਤ ਸਿੰਘ ਜੀ, ਵੱਡੇ ਭਾਗਾਂ ਵਾਲੇ ਉਹ ਰੂਹਾਂ ਜਿਨ੍ਹਾਂ ਨੇ ਇਹਨਾਂ ਦੇ ਆਪਣੇ ਜੀਵਨ ਦੇ ਵਿੱਚ ਦਰਸ਼ਨ ਕੀਤੇ ਆ, ਉਹਨਾਂ ਦੇ ਜੀਵਨ ਧੰਨ ਹੋ ਗਿਆ। ਸੋ ਸੰਤ ਮਹਾਂਪੁਰਖ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਵਿਚਾਰ ਦੇ ਵਿੱਚ ਕਿੰਨੇ ਉੱਚ ਕੋਟੀ ਦੇ ਮਹਾਂਪੁਰਖ ਸੀਗੇ, ਇਸ ਦੇ ਇੱਕ ਨਹੀਂ ਬਹੁਤ ਸਾਰੇ ਪ੍ਰਮਾਣ ਮਿਲਦੇ ਆ। ਇੱਕ ਵਾਰੀ ਹੈ ਨਾ ਗਿਆਨੀ ਸੰਪੂਰਨ ਸਿੰਘ ਜੀ ਦਰਬਾਰ ਸਾਹਿਬ ਵਾਲੇ, ਇਹ ਸੰਤ ਬਾਬਾ ਅਜੀਤ ਸਿੰਘ ਹੁਣਾਂ ਦੇ ਦਰਸ਼ਨ ਕਰਨ ਪਹੁੰਚੇ। ਜਦ ਦਰਸ਼ਨ ਕਰਨ ਪਹੁੰਚੇ ਤੇ ਇਹਨਾਂ ਦੇ ਬੈਠ ਕੇ ਜਦੋਂ ਮਹਾਂਪੁਰਖਾਂ ਨੂੰ ਮੱਥਾ ਟੇਕਿਆ ਤੇ ਕੋਲ ਬੈਠੇ, ਤੇ ਉੱਥੇ ਜੋ ਵਿਚਾਰਾਂ ਚੱਲੀਆਂ ਉਹਦੇ ਵਿੱਚ ਫਿਰ ਸੰਤ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਕਹਿਣ ਲੱਗੇ, ਕਹਿੰਦੇ ਸੰਪੂਰਨ ਸਿਆਂ ਦੇਖ, ਜਿਹੜਾ ਗੁਰਦੁਆਰਾ ਵਿਛੋੜਾ ਸਾਹਿਬ ਆ ਸਰਸਾ ਨਦੀ ਦੇ ਕੰਢੇ, ਉਹਦਾ ਨਾਮ ਵਿਛੋੜਾ ਨਹੀਂ ਚਾਹੀਦਾ। ਜਦ ਇੰਨੀ ਗੱਲ ਹੋਈ ਤੇ ਫਿਰ ਗਿਆਨੀ ਸੰਪੂਰਨ ਸਿੰਘ ਜੀ ਕਹਿਣ ਲੱਗੇ, ਮਹਾਂਪੁਰਖ ਉਹ ਕਿਵੇਂ? ਬਾਬਾ ਜੀ ਕਹਿਣ ਲੱਗੇ, ਦੇਖੋ ਭਾਈ, ਸਾਡੇ ਤਾਂ ਜਿਹੜੇ ਗੁਰੂ ਸਾਹਿਬ ਆ ਹਨਾ, ਉਹ ਤਾਂ ਕਹਿੰਦੇ ਜਿਹੜੇ ਵਿਛੜੇ ਆ ਉਹਨਾਂ ਨੂੰ ਮਿਲਾਉਣ ਆਏ ਆ, ਜਿਹੜੇ ਦੂਸਰਿਆਂ ਨੂੰ ਮਿਲਾਉਂਦੇ ਉਹ ਆਪ ਕਿਵੇਂ ਵਿਛੜ ਸਕਦੇ ਆ? ਜਦ ਇਹ ਜਿਹੜੀ ਗਹਿਰੀ ਰਮਜ ਸੀ ਬਾਬਾ ਅਜੀਤ ਸਿੰਘ ਹੁਣਾਂ ਨੇ ਸੰਪੂਰਨ ਸਿੰਘ ਹੁਣਾਂ ਨੂੰ ਕਹੀ, ਤੇ ਭਾਈ ਸੰਪੂਰਨ ਸਿੰਘ ਜੀ ਸੁਣ ਕੇ ਚੁੱਪ ਕਰ ਗਏ। ਤੇ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਭਾਈ ਵਾਹਿਗੁਰੂ ਤਾਂ ਵਿਛੜਿਆਂ ਨੂੰ ਬੁਲਾਉਂਦਾ ਹੈ, ਤੇ ਕਲਗੀਧਰ ਪਿਤਾ ਦਾ ਪਰਿਵਾਰ ਦਾ ਵਿਛੋੜਾ ਕਿਵੇਂ ਹੋ ਸਕਦਾ ਹੈਗਾ? ਉਹ ਤਾਂ ਸਰਬ ਵਿਆਪਕ ਆ ਸਾਰਾ ਪਰਿਵਾਰ ਮਹਾਂਪੁਰਖਾਂ ਦਾ। ਜਦ ਕਹਿੰਦੇ ਇਹ ਬਚਨ ਹੋਇਆ ਸੀ ਤਾਂ ਫਿਰ ਗਿਆਨੀ ਸੰਪੂਰਨ ਸਿੰਘ ਜੀ ਚੁੱਪ ਕਰ ਗਏ ਸੀ। ਫਿਰ ਦੂਸਰਾ ਬਚਨ ਮਹਾਂਪੁਰਖਾਂ ਨੇ ਗਿਆਨੀ ਸੰਪੂਰਨ ਸਿੰਘ ਹੁਣਾਂ ਨੇ ਕੀਤਾ ਸੀ, ਕਹਿੰਦੇ ਦੇਖੋ ਭਾਈ, ਤੁਸੀਂ ਫਤਿਹਗੜ੍ਹ ਸਾਹਿਬ ਚਲ ਜਾਓ, ਉੱਥੇ ਜਿੰਨੇ ਵੀ ਪ੍ਰਵਚਨ ਹੁੰਦੇ ਆ ਉਹਦੇ ਵਿੱਚ ਇਹ ਗੱਲ ਜਿਹੜੀ ਉਹ ਮੇਨ ਆਖੀ ਜਾਂਦੀ ਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ। ਕਹਿੰਦੇ ਦੇਖੋ ਸਾਡੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਆ, ਕਹਿੰਦੇ ਭਾਈ ਉਹ ਨਿੱਕੀਆਂ ਜਿੰਦਾਂ ਥੋੜ੍ਹੋਂ ਆ, ਉਹ ਤਾਂ ਭਾਈ ਬਹੁਤ ਵੱਡੀਆਂ ਜਿੰਦਾਂ ਹੈਗੀਆਂ, ਉਹ ਤਾਂ ਐਡੀਆਂ ਬੰਦੀਆਂ ਜਿੰਦੇ ਜਿੱਥੇ ਅਸੀਂ ਕੋਈ ਕਲਪਨਾ ਨਹੀਂ ਕਰ ਸਕਦੇ। ਕਹਿੰਦੇ ਭਾਈ ਉਹ ਨਿੱਕੀਆਂ ਜਿੰਦਾਂ ਨਹੀਂ ਆ, ਉਹ ਤਾਂ ਬਹੁਤ ਵੱਡੀਆਂ ਜਿੰਦਾਂ ਹੈ। ਜਦ ਮਹਾਂਪੁਰਖਾਂ ਨੇ ਇਸ ਤਰ੍ਹਾਂ ਦੇ ਬਚਨ ਕੀਤੇ, ਲੇਕਿਨ ਇਹ ਬਚਨਾਂ ਦੀ ਗਹਿਰਾਈ ਜਿਹੜੀ ਉਹੀ ਸਮਝ ਸਕਦੇ ਆ ਜਿਹੜੇ ਇਹਨਾਂ ਬਚਨਾਂ ਦੇ ਕਾਇਲ ਵਾ। ਫਿਰ ਸੁਣ ਕੇ ਗਿਆਨੀ ਸੰਪੂਰਨ ਸਿੰਘ ਜੀ ਜਿਹੜੇ ਸੀ ਉਹ ਚੁੱਪ ਕਰ ਗਏ ਸੀ। ਦੇਖੋ ਮਹਾਂਪੁਰਖਾਂ ਦੀ ਵਿਚਾਰਧਾਰਾ ਕਿੰਨੀ ਗਹਿਰਾਈ ਦੇ ਵਿੱਚ ਆਉਂਦੀ ਆ। ਤੇ ਬਾਬਾ ਅਜੀਤ ਸਿੰਘ ਹੁਣਾਂ ਦੀ ਨਿਮਰਤਾ ਵੀ ਐਡੀ ਭਾਰੀ ਸੀ ਕਿ ਜਿਹੜੀ ਸਮੁੰਦਰ ਦੀ ਗਹਿਰਾਈ ਆ ਉਸ ਨੂੰ ਤਾਂ ਕੋਈ ਨਾਪ ਸਕਦਾ, ਪਰ ਮਹਾਂਪੁਰਖਾਂ ਦੀ ਨਿਮਰਤਾ ਨੂੰ ਕੋਈ ਨਹੀਂ ਨਾਪ ਸਕਦਾ। ਇੱਕ ਵਾਰ ਮਹਾਂਪੁਰਖ ਆਪਣੇ ਗੁਰਸਿੱਖ ਸੇਵਕ ਨੂੰ ਕਹਿਣ ਲੱਗੇ, ਕਹਿੰਦੇ ਭਾਈ ਇਦਾਂ ਕਰੋ, ਸਪੀਕਰ ਦੇ ਵਿੱਚ ਨਾ ਤੁਸੀਂ ਜਾ ਕੇ ਇਹ ਅਨਾਉਂਸਮੈਂਟ ਕਰ ਦਿਓ ਕਿ ਭਾਈ ਮੈਂ ਤਾਂ ਗੁਰੂ ਘਰ ਦਾ ਮੰਗਤਾ, ਸੰਗਤਾਂ ਦਾ ਮੰਗਤਾ ਹੈਗਾ, ਮੇਰੇ ਨਾਲ ਤਾਂ ਭਾਈ ਕੀੜੀ ਵੀ ਚੰਗੀ ਆ।
ਉਹ ਸਾਰਾ ਦਿਨ ਦਾਣਾ ਲੱਭ ਕੇ ਆਪਣੀ ਖੁੱਡ 'ਚ ਜਮ੍ਹਾਂ ਕਰਦੀ, ਪੂਰੇ ਦਿਨ ਮਿਹਨਤ ਕਰਦੀ ਆ। ਮੈਂ ਤਾਂ ਸੰਗਤਾਂ ਦਾ ਦਿੱਤਾ ਹੋਇਆ ਖਾਂਦਾ ਹੈਗਾ। ਜਦੋਂ ਇਹ ਜਿਹੜੀ ਗੱਲ ਸੀ ਬਾਬਾ ਜੀ ਨੇ ਕੀਤੀ ਬੜੇ ਬੈਰਾਗ ਦੇ ਵਿੱਚ, ਫਿਰ ਜਿਹੜੇ ਉਹ ਸੇਵਾਦਾਰ ਸੀ ਉਹ ਚੁੱਪ ਕਰ ਗਏ। ਦੇਖੋ ਮਹਾਂਪੁਰਖਾਂ ਦੀ ਕਿੱਡੀ ਗਹਿਰਾਈ ਆ, ਆਪਣੇ ਆਪ ਨੂੰ ਕਿੱਡਾ ਨਿਮਰਤਾ ਵਾਲਾ ਮਹਾਂਪੁਰਖਾਂ ਨੇ ਦੱਸਿਆ ਹੈਗਾ। ਤੇ ਇਸ ਤਰ੍ਹਾਂ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਦੇਖੋ ਭਾਈ, ਸੰਗਤ ਜਿੰਨੀ ਵੀ ਆਉਂਦੀ ਆ, ਉਹ ਸਾਰੀ ਸੰਗਤ ਜਿਹੜੀ ਆ ਉਹ ਸਾਨੂੰ ਇਹ ਆ ਕੇ ਕਹਿੰਦੀ ਆ ਕਿ ਮਹਾਂਪੁਰਖੋ, ਤੁਸੀਂ ਜੋ ਸਾਡੇ ਨਾਲ ਬਚਨ ਕੀਤਾ ਸੀ, ਸਾਡੇ ਕੰਮ ਰਾਸ ਹੋ ਗਏ, ਸਾਡੇ ਕੰਮ ਜਿਹੜੇ ਇੰਨੀ ਫੁਰਤੀ 'ਚ ਹੋਏ, ਅਸੀਂ ਹੈਰਾਨ ਹੋ ਗਏ ਵੀ ਇਹ ਕੰਮ ਕਿਸ ਤਰ੍ਹਾਂ ਹੋ ਗਏ। ਜੋ ਤੁਸੀਂ ਸਾਡੇ ਨਾਲ ਬਚਨ ਕੀਤਾ ਸੀਗਾ, ਉਹਨਾਂ ਬਚਨਾਂ ਦੇ ਆਧਾਰ ਤੇ ਸਾਡੇ ਕੰਮਾਂ ਦੀ ਗੁੱਡੀ ਚੜ੍ਹ ਗਈ ਆ। ਜਦੋਂ ਕਹਿੰਦੇ ਸੰਗਤਾਂ ਨੇ ਨਾ ਬਾਬਾ ਜੀ ਦੇ ਪਾਸ ਆ ਕੇ ਇਸ ਤਰ੍ਹਾਂ ਮਹਾਂਪੁਰਖਾਂ ਦੀ ਸਿਫਤ ਕਰਨੀ, ਤੇ ਬਾਬਾ ਜੀ ਨੇ ਆਖਣਾ, ਕਹਿੰਦੇ ਭਾਈ ਨਹੀਂ, ਭਾਈ ਗੁਰੂ ਨਾਨਕ ਬਹੁਤ ਵੱਡਾ ਹੈਗਾ, ਇਹ ਸਾਰੀ ਵਡਿਆਈ ਬਾਬੇ ਨਾਨਕ ਦੀ ਹੈਗੀ ਆ। ਮੈਂ ਕੀ ਆ, ਮੇਰੇ 'ਚ ਭਾਈ ਕੁਛ ਨਹੀਂ ਹੈ, ਸਭ ਕੁਛ ਬਾਬੇ ਨਾਨਕ 'ਚ ਆ, ਬਾਬੇ ਨਾਨਕ ਨੇ ਹੀ ਤੁਹਾਡੇ ਕਾਰਜ ਸਵਾਰੇ ਆ। ਜਦ ਮਹਾਂਪੁਰਖ ਬਾਰ-ਬਾਰ ਧੰਨ ਗੁਰੂ ਨਾਨਕ ਸਾਹਿਬ ਦੀ ਜਿਹੜੀ ਵਡਿਆਈ ਸੀ ਸੰਗਤਾਂ ਨੂੰ ਦੱਸਦੇ ਸੀਗੇ, ਫਿਰ ਸੰਗਤਾਂ ਉਹਨਾਂ ਦੀ ਇਹ ਦਰਿਆ ਦਿਲੀ ਦੇਖ ਕੇ ਜਿਹੜੀ ਸੀ ਉਹ ਮਹਾਂਪੁਰਖਾਂ ਦੇ ਅੱਗੇ ਹੱਥ ਜੋੜ ਕੇ ਖੜ੍ਹ ਜਾਂਦੇ ਸੀ। ਇੱਕ ਵਾਰ ਕੀ ਹੋਇਆ ਕਿ ਮਹਾਂਪੁਰਖ ਜਿਹੜੇ ਸੀਗੇ ਉਹ ਆਪਣੀ ਮਸ਼ਹੂਰੀ ਜਾਂ ਇਹਨਾਂ ਚੀਜ਼ਾਂ ਤੋਂ ਸੰਗਤਾਂ ਤੋਂ ਬੜਾ ਕੰਨੀ ਕਤਰਾਉਂਦੇ ਹੁੰਦੇ ਸੀ। ਇੱਕ ਵਾਰ ਦੱਸਦੇ ਆ ਕਿ ਇੱਕ ਪ੍ਰੇਮੀ ਆਇਆ, ਉਹ ਮਹਾਂਪੁਰਖਾਂ ਨੂੰ ਕਹਿਣ ਲੱਗਾ, ਕਹਿੰਦੇ ਮਹਾਂਪੁਰਖੋ ਦੇਖੋ, ਅਗਰ ਕੋਈ ਲੰਗਰ ਇੱਕ ਦਿਨ ਦੇ ਵਿੱਚ ਲਾਉਂਦਾ ਤੇ ਉਸ ਲੰਗਰ ਦੀ ਫੋਟੋ ਅਖਬਾਰਾਂ ਵਿੱਚ ਤੇ ਟੀਵੀ ਦੇ ਵਿੱਚ ਦੇ ਦਿੰਦਾ ਹੈਗਾ, ਤੇ ਆਪਣੇ ਇੱਥੇ ਲੰਗਰ ਚੱਲਦਿਆਂ ਨੂੰ ਇੱਕ ਸਾਲ ਹੋ ਗਿਆ, ਪਰ ਆਪਾਂ ਇਹਦੀ ਕੋਈ ਵੀ ਮਸ਼ਹੂਰੀ ਨਾ ਤਾਂ ਅਖਬਾਰ 'ਚ ਕਦੀ ਫੋਟੋ ਖਿੱਚ ਕੇ ਦਿੱਤੀ ਆ, ਨਾ ਟੀਵੀ ਦੇ ਵਿੱਚ ਦਿਖਾਲੀ ਆ। ਤੇ ਆਪਾਂ ਨੂੰ ਵੀ ਇਹ ਕੰਮ ਕਰਨਾ ਚਾਹੀਦਾ ਵੀ ਦੇਖੋ ਸਾਲ ਹੋ ਗਿਆ ਲੰਗਰ ਚੱਲਦਿਆਂ ਨੂੰ, ਸੋ ਜਿਹਨੂੰ ਵੀ ਜ਼ਰੂਰਤ ਆ ਸੰਗਤਾਂ ਆ ਕੇ ਬਾਬੇ ਨਾਨਕ ਦਾ ਲੰਗਰ ਛਕਣ। ਜਦ ਇੰਨੀ ਗੱਲ ਹੋਈ ਸੀ ਤੇ ਫਿਰ ਬਾਬਾ ਜੀ ਕਹਿਣ ਲੱਗੇ, ਕਹਿੰਦੇ ਓ ਭਾਈ ਆਹ ਕੰਮ ਨਹੀਂ ਕਰਨਾ ਹੈਗਾ। ਅਗਰ ਤੁਸੀਂ ਇਹ ਕੰਮ ਕਰੋਗੇ ਨਾ ਕਿ ਫੋਟੋਆਂ ਚੱਕ ਕੇ ਟੀਵੀਆਂ 'ਚ ਤੇ ਅਖਬਾਰਾਂ 'ਚ ਦੇਣ ਲੱਗ ਪੋਗੇ, ਤੇ ਕਹਿੰਦੇ ਤੁਹਾਨੂੰ ਬਾਬੇ ਨਾਨਕ ਦੀ ਖੁਸ਼ੀ ਨਹੀਂ ਮਿਲਣੀ। ਇਸ ਕਰਕੇ ਭਾਈ ਚੁੱਪ ਚਪੀਤੇ ਸੇਵਾ ਕਰੀ ਜਾਓ, ਇਸ ਸੇਵਾ ਦੇ ਵਿੱਚ ਹੀ ਬਾਬੇ ਨਾਨਕ ਦੀ ਖੁਸ਼ੀ ਆ, ਇਸ ਸੇਵਾ ਦੇ ਵਿੱਚ ਹੀ ਭਲਾ ਹੈਗਾ। ਜਦ ਕਹਿੰਦੇ ਮਹਾਂਪੁਰਖਾਂ ਨੇ ਇਸ ਤਰ੍ਹਾਂ ਬਚਨ ਕਰਨੇ ਤੇ ਫਿਰ ਸਾਰੇ ਸੰਗਤ ਜਿਹੜੀ ਸੀ ਚੁੱਪ ਕਰ ਜਾਂਦੀ ਸੀ। ਇੱਕ ਵਾਰ ਸੰਤ ਬਾਬਾ ਠਾਕਰ ਸਿੰਘ ਹੋਣੀਂ ਦੱਸਦੇ ਸੀਗੇ, ਕਹਿੰਦੇ ਜਦੋਂ ਅਸੀਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸੇਵਾ ਕਰਦੇ ਹੁੰਦੇ ਸੀ ਤੇ ਕਹਿੰਦੇ ਅਸੀਂ ਅਰਦਾਸ ਕਰਦੇ ਹੁੰਦੇ ਸੀ ਵੀ ਸਾਨੂੰ ਕਿਸੇ ਦਰਗਾਹੀ ਸੰਤਾਂ ਦੇ ਦਰਸ਼ਨ ਹੋਣ। ਕਹਿੰਦੇ ਜਦੋਂ ਅਸੀਂ ਪਹਿਲੀ ਵਾਰ ਸਕੂਟਰ ਤੇ ਗਏ, ਜਿਵੇਂ ਕਹਿੰਦੇ ਅਸੀਂ ਮਹਾਂਪੁਰਖਾਂ ਦੇ ਪਾਸ ਪਹੁੰਚੇ ਤੇ ਬਾਬਾ ਜੀ ਪਹਿਲੇ ਕਹਿੰਦੇ ਸਾਨੂੰ ਖੜ੍ਹੇ ਉਡੀਕ ਰਹੇ ਸੀ। ਕਹਿੰਦੇ ਜਦੋਂ ਅਸੀਂ ਮਹਾਂਪੁਰਖਾਂ ਦੇ ਪਾਸ ਗਏ, ਬਾਬਾ ਜੀ ਕਹਿਣ ਲੱਗੇ, ਲੈ ਭਾਈ ਤੂੰ ਆ ਗਿਆ? ਕਹਿੰਦੇ ਅਸੀਂ ਕਿਹਾ ਮਹਾਂਪੁਰਖੋ ਅਸੀਂ ਪਹੁੰਚ ਗਏ ਹਾਂ। ਬਾਬਾ ਜੀ ਕਹਿਣ ਲੱਗੇ, ਭਾਈ ਅਸੀਂ ਤਾਂ ਤੈਨੂੰ ਬੜੇ ਦੇਰ ਦੇ ਉਡੀਕਦੇ ਸੀ। ਕਹਿੰਦੇ ਜਦ ਇੰਨੀ ਗੱਲ ਹੋਈ ਤਾਂ ਉੱਥੇ ਸੇਵਾਦਾਰ ਜਿਹੜੇ ਮਹਾਂਪੁਰਖਾਂ ਦੇ ਪਾਸ ਸੀ, ਕਹਿੰਦੇ ਉਹ ਕਹਿਣ ਲੱਗੇ, ਕਹਿੰਦੇ ਬਾਬਾ ਜੀ ਬਾਰ-ਬਾਰ ਬਾਹਰ ਦੇਖ ਰਹੇ ਸੀ ਤੇ ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀਗਾ ਜਿਵੇਂ ਆਪ ਜੀ ਦੀ ਹੀ ਉਡੀਕ ਕਰ ਰਹੇ ਹੋਣ। ਕਹਿੰਦੇ ਜਦੋਂ ਇਹ ਗੱਲ ਸਾਨੂੰ ਸੇਵਾਦਾਰਾਂ ਨੇ ਦੱਸੀ ਤੇ ਅਸੀਂ ਵੀ ਬੜੇ ਹੈਰਾਨ ਹੋਏ।
ਪਰ ਕਹਿੰਦੇ ਜਦੋਂ ਅਸੀਂ ਮਹਾਂਪੁਰਖਾਂ ਦੀ ਸੰਗਤ ਦੇ ਵਿੱਚ ਰੁਕੇ ਤੇ ਫਿਰ ਬਾਬਾ ਜੀ ਕਹਿਣ ਲੱਗੇ, ਕਹਿੰਦੇ ਭਾਈ ਇਸ ਤਰ੍ਹਾਂ ਕਰੋ, ਤੁਸੀਂ ਬੜੀ ਦੂਰੋਂ ਆਏ ਆ, ਪਹਿਲਾਂ ਤੁਸੀਂ ਨਾ ਪ੍ਰਸ਼ਾਦਾ ਪਾਣੀ ਛਕ ਲਓ। ਬਾਬਾ ਠਾਕਰ ਸਿੰਘ ਜੀ ਕਹਿਣ ਲੱਗੇ, ਅਸੀਂ ਪ੍ਰਸ਼ਾਦਾ ਪਾਣੀ ਛਕਿਆ। ਜਦ ਕਹਿੰਦੇ ਅਸੀਂ ਪ੍ਰਸ਼ਾਦਾ ਪਾਣੀ ਛਕਿਆ ਤੇ ਫਿਰ ਕਹਿੰਦੇ ਉਸ ਤੋਂ ਬਾਅਦ ਅਸੀਂ ਚਾਹ ਪੀਤੀ। ਜਦ ਕਹਿੰਦੇ ਅਸੀਂ ਚਾਹ ਪੀਤੀ, ਚਾਹ ਪੀਣ ਤੋਂ ਬਾਅਦ ਕਹਿੰਦੇ ਅਸੀਂ ਬਾਬਾ ਜੀ ਦੇ ਪਾਸ ਆ ਗਏ। ਜਦ ਕਹਿੰਦੇ ਪਾਸ ਕੁਛ ਸੰਗਤ ਬੈਠੀ ਸੀ ਮਹਾਂਪੁਰਖਾਂ ਦੇ ਪਾਸ, ਕਹਿੰਦੇ ਮਹਾਂਪੁਰਖਾਂ ਦੀ ਨਜ਼ਰ ਸਾਡੇ ਵੱਲ ਗਈ ਤੇ ਸਾਨੂੰ ਕਹਿਣ ਲੱਗੇ, ਲੈ ਭਾਈ ਠਾਕਰ ਸਿਆਂ, ਤੂੰ ਏਦਾਂ ਕਰ, ਚਾਹ ਛਕ ਆ। ਕਹਿੰਦੇ ਜਦੋਂ ਇੰਨੀ ਗੱਲ ਹੋਈ ਤੇ ਕਹਿੰਦੇ ਵੀ ਅਸੀਂ ਮਹਾਂਪੁਰਖਾਂ ਨੂੰ ਕਹਿ ਦਿੱਤਾ ਕਿ ਬਾਬਾ ਜੀ, ਚਾਹ ਤਾਂ ਅਸੀਂ ਛਕ ਕੇ ਆਏ ਆ, ਚਲੋ ਤੁਹਾਡਾ ਬਚਨ ਆ, ਇੱਕ ਵਾਰੀ ਫੇਰ ਛਕ ਆਉਂਦੇ ਆ। ਕਹਿੰਦੇ ਅਸੀਂ ਦੁਬਾਰਾ ਫੇਰ ਉੱਠੇ, ਫੇਰ ਕਹਿੰਦੇ ਲੰਗਰ ਹਾਲ 'ਚ ਚਲ ਗਏ। ਅਸੀਂ ਕਹਿੰਦੇ ਥੋੜ੍ਹੀ ਜਿਹੀ ਚਾਹ ਫੇਰ ਛਕ ਲਈ। ਛਕਣ ਤੋਂ ਬਾਅਦ ਕਹਿੰਦੇ ਅਸੀਂ ਫੇਰ ਮਹਾਂਪੁਰਖਾਂ ਦੇ ਪਾਸ ਆ ਗਏ। ਜਦੋਂ ਪਾਸ ਆਏ ਤੇ ਕਹਿੰਦੇ ਮਹਾਂਪੁਰਖ ਜਿਹੜੀ ਸੰਗਤ ਕੋਲ ਬੈਠੀ ਸੀ ਉਹਨਾਂ ਦੇ ਨਾਲ ਬਚਨ ਚੱਲ ਰਹੇ ਸੀ। ਕਹਿੰਦੇ ਬਚਨ ਕਰਦੇ ਕਰਦੇ ਸਾਡੇ ਵੱਲ ਜਦ ਨਜ਼ਰ ਗਈ ਤਾਂ ਕਹਿੰਦੇ ਮੈਨੂੰ ਕਹਿਣ ਲੱਗੇ, ਕਹਿੰਦੇ ਭਾਈ ਠਾਕਰ ਸਿਆਂ, ਤੂੰ ਚਾਹ ਤਾਂ ਛਕ ਆ ਜਾ ਕੇ। ਕਹਿੰਦੇ ਜਦੋਂ ਇੰਨੀ ਗੱਲ ਹੋਈ ਤੇ ਕਹਿੰਦੇ ਅਸੀਂ ਹੱਥ ਜੋੜ ਤੇ ਅਸੀਂ ਕਿਹਾ ਬਾਬਾ ਜੀ, ਅਸੀਂ ਤਾਂ ਚਾਹ ਛਕ ਲਈ, ਮੈਂ ਤਾਂ ਪਹਿਲਾਂ ਵੀ ਛਕ ਲਈ ਆ, ਹੁਣ ਦੋਹਰਾ ਗੱਫਾ ਫੇਰ ਲਾ ਲਿਆ ਹੈਗਾ। ਜਦੋਂ ਕਹਿੰਦੇ ਇੰਨੀ ਗੱਲ ਹੋਈ ਤੇ ਫਿਰ ਕਹਿੰਦੇ ਮਹਾਂਪੁਰਖ ਚੁੱਪ ਕਰ ਗਏ। ਚੁੱਪ ਕਰਨ ਤੋਂ ਬਾਅਦ ਕਹਿੰਦੇ ਫਿਰ ਸੰਗਤਾਂ ਨਾਲ ਬਚਨ ਕਰਨ ਲੱਗ ਪਏ। ਜਦ ਕਹਿੰਦੇ ਦੂਸਰੀਆਂ ਸੰਗਤਾਂ ਨਾਲ ਫਿਰ ਬਚਨ ਸ਼ੁਰੂ ਹੋ ਗਏ ਤਾਂ ਬਾਬਾ ਠਾਕਰ ਸਿੰਘ ਜੀ ਕਹਿਣ ਲੱਗੇ, ਕਹਿੰਦੇ ਮੇਰੇ ਜਿਹੜੇ ਪੇਟ ਦੇ ਵਿੱਚ ਕਹਿੰਦੇ ਹੋਰ ਤਰ੍ਹਾਂ ਹੋਣੀ ਸ਼ੁਰੂ ਹੋ ਗਈ, ਗੁੜੂੰ ਗੁੜੂੰ ਹੋਣ ਲੱਗ ਪਈ। ਕਹਿੰਦੇ ਮੈਂ ਕਿਹਾ ਲੈ ਭਾਈ, ਕੰਮ ਤਾਂ ਖਰਾਬ ਹੋ ਗਿਆ। ਮਹਾਂਪੁਰਖਾਂ ਨੇ ਤੀਸਰੀ ਵਾਰੀ ਬਚਨ ਕੀਤਾ ਸੀਗਾ ਵੀ ਚਾਹ ਛਕ ਲਾ, ਮੈਂ ਮਹਾਂਪੁਰਖਾਂ ਨੂੰ ਕਹਿ ਤਾ, ਜਵਾਬ ਦੇ ਦਿੱਤਾ, ਤੇ ਇਸ ਤਰ੍ਹਾਂ ਨਾ ਹੋਵੇ ਵੀ ਕਿਤੇ ਮੇਰੇ ਅੰਦਰ ਕੋਈ ਚੀਜ਼ ਜਿਹੜੀ ਪੇਟ ਦੇ ਵਿੱਚ ਉਹ ਖਰਾਬ ਹੋ ਜਾਵੇ ਤੇ ਮੈਂ ਭਾਈ ਬੁਰੀ ਤਰ੍ਹਾਂ ਪੇਟ ਦੀ ਬਿਮਾਰੀ ਦੇ ਅੰਦਰ ਕਿਸੇ ਤਰ੍ਹਾਂ ਗ੍ਰਸਤ ਹੋ ਜਾਵਾਂ। ਕਹਿੰਦੇ ਜਦੋਂ ਮੇਰੇ ਪੇਟ ਦੀ ਥੋੜ੍ਹੀ ਤਕਲੀਫ ਵਧਣ ਲੱਗੀ, ਮੈਂ ਕਹਿੰਦੇ ਫੇਰ ਉੱਠਿਆ, ਫੇਰ ਉੱਠਿਆ ਤੇ ਕਹਿੰਦੇ ਫਿਰ ਮੈਂ ਲੰਗਰ 'ਚ ਚਲੇ ਗਿਆ। ਲੰਗਰ ਚਲੇ ਗਿਆ, ਕਹਿੰਦੇ ਤੀਸਰੀ ਵਾਰ ਅਸੀਂ ਫੇਰ ਚਾਹ ਪੀਤੀ। ਜਦ ਚਾਹ ਪੀਤੀ, ਜਦ ਚਾਹ ਪੀਂਦੇ ਸਾਰ ਹੀ ਕਹਿੰਦੇ ਜਿਹੜੀ ਪੇਟ ਦੇ ਅੰਦਰ ਤਕਲੀਫ ਸੀ ਉਸੇ ਟਾਈਮ ਕਹਿੰਦੇ ਬੰਦ ਹੋ ਗਈ। ਅਸੀਂ ਕਹਿੰਦੇ ਮਹਾਂਪੁਰਖਾਂ ਦੇ ਪਾਸ ਫੇਰ ਆ ਕੇ ਮੱਥਾ ਟੇਕ ਕੇ ਬੈਠ ਗਏ। ਜਦ ਕਹਿੰਦੇ ਮੱਥਾ ਟੇਕ ਕੇ ਬੈਠੇ ਤੇ ਬਾਬਾ ਜੀ ਕਹਿੰਦੇ ਮੇਰੇ ਵੱਲ ਦੇਖ ਕੇ ਥੋੜ੍ਹਾ ਜਿਹਾ ਮੁਸਕਰਾਏ, ਮੁਸਕਰਾ ਕੇ ਕਹਿਣ ਲੱਗੇ, ਲੈ ਭਾਈ, ਤੂੰ ਬੜੀ ਦੂਰੋਂ ਆਇਆ, ਇਸ ਤਰ੍ਹਾਂ ਕਰ, ਤੂੰ ਆ ਇੱਕ ਕਛਹਿਰਾ ਲੈ ਲਾ, ਇੱਕ ਪਰਨਾ ਲੈ ਲਾ ਤੇ ਇਸ਼ਨਾਨ ਕਰ, ਅੱਜ ਸਾਡੇ ਪਾਸ ਰੁਕ ਜਾ। ਜਦ ਕਹਿੰਦੇ ਇੰਨੀ ਗੱਲ ਹੋਈ ਤੇ ਬਾਬਾ ਠਾਕਰ ਸਿੰਘ ਜੀ ਕਹਿਣ ਲੱਗੇ, ਕਹਿੰਦੇ ਵੀ ਅਸੀਂ ਚਲੋ ਮਹਾਂਪੁਰਖਾਂ ਦਾ ਪ੍ਰੇਮ ਸੀਗਾ, ਇਸ ਤਰ੍ਹਾਂ ਕਹਿੰਦੇ ਅਸੀਂ ਰਾਤ ਮਹਾਂਪੁਰਖਾਂ ਦੀ ਸੇਵਾ 'ਚ ਰੁਕੇ। ਜਿੰਨੀ ਵਾਰ ਵੀ ਆਉਣਾ ਤੇ ਕਹਿੰਦੇ ਮਹਾਂਪੁਰਖਾਂ ਨੇ ਸਾਡੇ ਨਾਲ ਇੰਨਾ ਪ੍ਰੇਮ ਕਰਨਾ, ਸਾਨੂੰ ਕਹਿਣਾ, ਲੈ ਭਾਈ, ਤੂੰ ਬੜੀ ਦੂਰੋਂ ਚੱਲ ਕੇ ਆਇਆ ਤੇ ਆ ਲੈ ਕਛਹਿਰਾ, ਆ ਲੈ ਪਰਨਾ। ਕਹਿੰਦੇ ਇਸ ਤਰ੍ਹਾਂ ਕਰਦੇ ਕਰਦੇ ਹਰੇਕ ਵਾਰੀ ਨਵਾਂ ਕਛਹਿਰਾ ਤੇ ਪਰਨਾ ਦੇ ਦੇਣਾ। ਜਦੋਂ ਕਹਿੰਦੇ ਨਵਾਂ ਤੇ ਕਛਹਿਰਾ ਪਰਨਾ ਦੇਣਾ ਤੇ ਕਹਿੰਦੇ ਫਿਰ ਜਦ ਜਿਹੜੇ ਨਾਲ ਦੇ ਪ੍ਰੇਮੀ ਸੀ ਉਹ ਕਹਿਣ ਲੱਗੇ ਵੀ ਜਦੋਂ ਤਾਂ ਭਾਈ ਠਾਕਰ ਸਿੰਘ ਹੋਣੀ ਆਉਂਦੇ ਆ, ਤੁਸੀਂ ਹਰੇਕ ਵਾਰੀ ਨਵਾਂ ਕਛਹਿਰਾ ਪਰਨਾ ਇਹਨਾਂ ਨੂੰ ਦੇ ਦਿੰਦੇ, ਸਾਨੂੰ ਕਦੀ ਨਹੀਂ ਦਿੱਤਾ।
ਜਦ ਕਹਿੰਦੇ ਸੰਗਤ ਨੇ ਥੋੜ੍ਹੀ ਜਿਹੀ ਕਹਿੰਦੇ ਬੜੇ ਨਿਮਰਤਾ 'ਚ ਇਹ ਬੇਨਤੀ ਮਹਾਂਪੁਰਖਾਂ ਦੇ ਪਾਸ ਕੀਤੀ, ਕਹਿੰਦੇ ਬਾਬਾ ਜੀ ਹੱਸ ਕੇ ਕਹਿਣ ਲੱਗੇ, ਕਹਿੰਦੇ ਨਹੀਂ ਭਾਈ, ਠਾਕਰ ਸਿਆਂ ਤਾਂ ਕਹਿੰਦੇ ਬਹੁਤ ਦੂਰੋਂ ਚੱਲ ਕੇ ਆਉਂਦਾ, ਇਹਦੇ ਤੇ ਕਹਿੰਦੇ ਆਉਂਦੇ ਦਾ ਮਾਣ ਸਨਮਾਨ ਕਰਨਾ ਹੀ ਸਾਡਾ ਬਣਦਾ ਹੈਗਾ। ਸੋ ਕਹਿਣ ਤੋਂ ਭਾਵ ਇਹ ਆ ਕਿ ਮਹਾਂਪੁਰਖਾਂ ਦੇ ਪਾਸ ਕੋਈ ਵੀ ਆਇਆ, ਬਾਬਾ ਜੀ ਨੇ ਕਿਸੇ ਨੂੰ ਨਿਰਾਸ਼ ਨਹੀਂ ਕੀਤਾ। ਦੇਖੋ, ਸੰਤ ਬਾਬਾ ਅਜੀਤ ਸਿੰਘ ਹੋਣਾਂ ਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਸੀਗੀਆਂ, ਜਿਹਦੇ ਵਿੱਚੋਂ ਕਈ ਪ੍ਰਮੁੱਖ ਕਈਆਂ ਧਰਮਾਂ ਦੇ ਜਿਹੜੇ ਮੁਖੀ ਹੁੰਦੇ ਸੀ, ਉਹ ਬਾਬਾ ਜੀ ਦੇ ਪਾਸ ਆਉਂਦੇ ਸੀ। ਜਦ ਆਉਂਦੇ ਸੀ ਤਾਂ ਬਾਬਾ ਜੀ ਦੇ ਅੱਗੇ ਬੇਨਤੀ ਕਰਦੇ ਸੀ, ਸਾਨੂੰ ਸਕੂਲ ਲਈ ਚੰਦਾ ਚਾਹੀਦਾ ਹੈਗਾ, ਸਾਨੂੰ ਮੰਦਰ ਲਈ ਚੰਦਾ ਚਾਹੀਦਾ ਹੈਗਾ, ਅਸੀਂ ਬਾਬਾ ਜੀ ਆਹ ਕਾਰਜ ਕਰਨਾ ਹੈਗਾ, ਸਾਡੇ ਵਾਸਤੇ ਕੁਛ ਆਰਥਿਕ ਮਦਦ ਕਰ ਦਿਓ। ਕਹਿੰਦੇ ਜਦੋਂ ਇਸ ਤਰ੍ਹਾਂ ਕਹਿੰਦੇ ਉਹਨਾਂ ਨੇ ਬੇਨਤੀ ਕਰਨੀ, ਪਰ ਕਹਿੰਦੇ ਮਹਾਂਪੁਰਖਾਂ ਨੇ ਕਹਿਣਾ, ਚੰਗਾ ਭਾਈ ਬੈਠ ਜਾਓ, ਅਸੀਂ ਫਿਰ ਜਿੰਨਾ ਹੋ ਸਕਦਾ ਬਾਬੇ ਨਾਨਕ ਦੇ ਘਰੋਂ ਤੁਹਾਨੂੰ ਕੁਛ ਨਾ ਕੁਛ ਦਿੰਦੇ ਹਾਂ। ਕਹਿੰਦੇ ਕੋਈ ਵੀ ਖਾਲੀ ਨਹੀਂ ਗਿਆ ਅੱਜ ਤੱਕ ਕਹਿੰਦੇ ਮਹਾਂਪੁਰਖਾਂ ਦੇ ਹੱਥੋਂ। ਜਿੰਨੇ ਵੀ ਕਹਿੰਦੇ ਆਏ, ਕਹਿੰਦੇ ਮਹਾਂਪੁਰਖਾਂ ਨੇ ਉਹਦਾ ਨਾਮ ਪਤਾ ਕਿਸੇ ਦਾ ਨਹੀਂ ਪੁੱਛਿਆ, ਜੋ ਵੀ ਆਇਆ ਕਹਿੰਦੇ ਸਭ ਦੀਆਂ ਝੋਲੀਆਂ ਭਰੀਆਂ। ਸੋ ਕਹਿਣ ਤੋਂ ਭਾਵ ਇਹ ਮਹਾਂਪੁਰਖਾਂ ਦੇ ਪਰਉਪਕਾਰ ਵਾ, ਇਹ ਦਰਗਾਹੀ ਸੰਤ ਮਹਾਂਪੁਰਖਾਂ ਦੀਆਂ ਨਿਸ਼ਾਨੀਆਂ ਹੈਗੀਆਂ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਆ ਕੇ ਸੰਗਤਾਂ ਦੇ ਭਲੇ ਕੀਤੇ, ਉਹਨਾਂ ਦੇ ਲੋਕ ਤੇ ਪਰਲੋਕ ਸੁਹੇਲੇ ਕੀਤੇ ਆ। ਸੋ ਦਾਸ ਇੰਨੇ ਹੀ ਬਚਨ ਕਰਦਾ ਹੋਇਆ ਖਿਮਾ ਦਾ ਜਾਚਕ ਆ ਜੀ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸੋ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।